ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ, ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ, ਜਿਨ੍ਹਾਂ ਦੇ ਪਾਵਨ ਜੀਵਨ ਦੀ ਆਪਾਂ ਕਥਾ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ ਕਈਆਂ ਮਹੀਨਿਆਂ ਤੋਂ, ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਜਿਸ ਰੱਬੀ ਗੁਣਾਂ ਦੀ ਬਰਕਤ ਦੇ ਨਾਲ ਅਸੀਂ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਫਿਕਰਾਂ ਤੋਂ ਬਚ ਸਕਦੇ ਹਾਂ, ਜਮਾਂ ਦੀ ਮਾਰ ਤੋਂ ਬਚ ਸਕਦੇ ਹਾਂ। ਅੱਜ ਉਹ ਦੇਖਦੇ ਸੁਣਦੇ ਆ ਰਹੇ ਆਪਾਂ 84 ਲੱਖ ਜੂਨਾਂ, ਇਹਨਾਂ ਤੋਂ ਪਿਆਰਿਓ ਆਪਣਾ ਛੁਟਕਾਰਾ ਹੋ ਸਕਦਾ ਹੈ। ਹੋ ਤਾਂ ਹੀ ਸਕਦਾ ਹੈ ਜੇ ਕੋਈ ਸਾਡੇ ਕੋਲ ਰੱਬੀ ਗੁਣ ਹੋਣਗੇ ਤਾਂ। ਹੁਣ ਰੱਬੀ ਗੁਣ ਕੀ ਹੈ? ਸੰਸਾਰ ਦੇ ਗੁਣ ਤਾਂ ਹੈ ਫਿਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿੱਚ ਗ੍ਰਸਤ ਜਾਣਾ, ਬੇਈਮਾਨੀ, ਹੇਰਾਫੇਰੀ, ਠੱਗੀ ਠੋਰੀ, ਝੂਠ ਫਰੇਬ, ਇਸ ਪਾਸੇ ਲੱਗਣਾ। ਤੇ ਰੱਬੀ ਗੁਣ ਨੇ ਜਪ ਤਪ ਧੀਰਜ ਧਰਮ ਸੰਤੋਖ ਦਇਆ, ਵੰਡ ਕੇ ਖਾਣਾ, ਇਹ ਰੱਬੀ ਗੁਣ ਹੈ। ਨਾਮ ਭਾਵੇਂ ਕਿਸੇ ਨੇ ਕਿੰਨਾ ਜਪਿਆ ਹੋਵੇ ਪਿਆਰਿਓ, ਜਿੰਨਾ ਚਿਰ ਰੱਬੀ ਗੁਣ ਨਹੀਂ ਨਾ ਹੈਗੇ, ਉਹਨਾਂ 'ਚ ਗੱਲ ਨਹੀਂ ਬਣਨੀ। ਇਸ ਵਾਸਤੇ ਆਓ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ। ਪਾਤਸ਼ਾਹ ਸਾਡੀ ਝੋਲੀ ਵਿੱਚ ਬਹੁਤ ਵੱਡਾ ਰੱਬੀ ਗੁਣ ਪਾਇਆ, ਇਮਾਨਦਾਰੀ ਵਾਲਾ। ਕਿਉਂਕਿ ਆਪਾਂ ਕਈਆਂ ਦਿਨਾਂ ਤੋਂ ਮੋਦੀਖਾਨੇ ਦੀ ਗੱਲ ਕਰਦੇ ਆ ਰਹੇ ਨਾ, ਪਰ ਸੰਸਾਰ ਦੇ ਲੋਕਾਂ ਨੂੰ ਇਮਾਨਦਾਰੀ ਚੰਗੀ ਨਹੀਂ ਲੱਗਦੀ। ਸੰਸਾਰ ਦੇ ਲੋਕਾਂ ਨੂੰ ਇਮਾਨਦਾਰੀ ਚੰਗੀ ਨਹੀਂ ਲੱਗਦੀ। ਨਵਾਬ ਦੇ ਕੋਲ ਚੁਗਲੀਆਂ ਲਾ ਲਾ ਕੇ ਵੀ ਤੇਰੇ ਮੋਦੀਖਾਨੇ ਨੇ ਤੇਰਾ ਮੋਦੀਖਾਨਾ ਲੁਟਾ ਤਾ, ਉਜਾੜੀ ਜਾ ਰਿਹਾ ਤੇਰਾ ਮੋਦੀਖਾਨਾ। ਚੁਗਲੀਆਂ ਲਾ ਲਾ ਕੇ ਤੇ ਉਹਦੇ ਮਨ ਵਿੱਚ ਨਫ਼ਰਤ ਭਰ ਦਿੱਤੀ ਨਵਾਬ ਦੇ। ਤਿੰਨ ਵਾਰੀ ਹਿਸਾਬ ਕੀਤਾ। ਨਹੀਂ ਤੇ ਦੌਲਤ ਖਾਨ ਨੂੰ, ਨਵਾਬ ਨੂੰ ਹਿਸਾਬ ਕਰਨ ਦੀ ਲੋੜ ਹੀ ਨਹੀਂ ਸੀ। ਜਦੋਂ ਮੋਦੀਖਾਨੇ ਦੀ ਕਾਰ ਸੰਭਾਲੀ ਧੰਨ ਗੁਰੂ ਨਾਨਕ ਸਾਹਿਬ ਨੂੰ, ਉਦੋਂ ਤਾਂ ਉਹੀ ਨਵਾਬ ਕਹਿੰਦਾ ਸੀ ਕਿ ਇਹ ਮੁੰਡਾ ਬੜਾ ਸਿਆਣਾ ਏ, ਚਤੁਰ ਚਲਾਕ ਏ। ਅੱਜ ਕੀ ਹੋ ਗਿਆ? ਅੱਜ ਵੀ ਤਾਂ ਉਹੀ ਆ। ਅੱਜ ਲੋਕਾਂ ਦੇ ਕਹਿਣ ਤੇ ਸ਼ੰਕਾ ਪੈਦਾ ਹੋ ਗਈ। ਚੁਗਲਖੋਰਾਂ ਦੇ ਕਹਿਣ ਤੇ। ਇਹ ਤੋਂ ਹੁਣ ਰੱਬੀ ਗੁਣ ਸਾਨੂੰ ਕੀ ਮਿਲਿਆ? ਰੱਬੀ ਗੁਣ ਸਾਨੂੰ ਇਹ ਮਿਲਿਆ ਵੀ ਅੱਖੀਂ ਦੇਖੇ ਬਗੈਰ ਤੇ ਕੰਨਾਂ ਤੋਂ ਸੁਣੇ ਬਗੈਰ, ਸਾਹਮਣੇ ਹੋਵੇ ਬੰਦਾ ਖੜ੍ਹਾ, ਉਹਦੇ ਬੋਲ ਕੰਨੀਂ ਸੁਣੇ ਹੋਣ ਤੇ ਸੁਣੇ ਤੇ ਚੁਗਲਾਂ ਦੇ ਵੀ, ਪਰ ਨਵਾਬ ਨੇ ਅੱਖਾਂ ਨਾਲ ਨਹੀਂ ਦੇਖਿਆ, ਗੁਰੂ ਨਾਨਕ ਸਾਹਿਬ ਦੀਆਂ ਗੱਲਾਂ ਨਹੀਂ ਸੁਣੀਆਂ, ਕਹੇ ਕੁਹਾਤੇ ਸ਼ੱਕ ਕਰਦੇ ਆ। ਹੁਣ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਪਰਿਵਾਰ ਦੇ ਨਾਲ ਸਾਰੇ ਪਰਿਵਾਰ ਵਿੱਚ ਬੈਠ ਕੇ ਸਲਾਹ ਕੀਤੀ ਵੀ ਹੁਣ ਸ਼ੱਕ ਪੈਦਾ ਹੋ ਗਿਆ, ਸ਼ੱਕ ਦਾ ਕੋਈ ਇਲਾਜ ਨਹੀਂ ਹੁੰਦਾ। ਆਪਾਂ ਕੱਲ੍ਹ ਵੀ ਗੱਲ ਕਰਦੇ ਸਾਂ, ਪਰਿਵਾਰ ਦੇ ਕਿਸੇ ਵੀ ਨਾਤੇ ਵਿੱਚ ਸ਼ੱਕ ਪੈ ਜਾਵੇ ਤੇ ਫਿਰ ਪਿਆਰ ਨਹੀਂ ਰਹਿੰਦਾ, ਪਿਆਰ, ਸਨੇਹ ਨਹੀਂ ਰਹਿੰਦਾ ਫਿਰ।
ਹੁਣ ਕਾਰ ਛੱਡ ਦੇਣੀ ਚਾਹੀਦੀ ਹੈ। ਧੰਨ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਕਹਿੰਦੇ ਕਾਰ ਛੱਡ ਦੇਣੀ ਚਾਹੀਦੀ ਹੁਣ, ਹੁਣ ਹੋਰ ਕੁਛ ਕਰਨਾ ਚਾਹੀਦਾ। ਹੋਰ ਹੁਣ ਕੀ ਕਰਨਾ ਸੀ, ਉਹ ਆਪਾਂ ਵਿਚਾਰਦੇ ਹਾਂ। ਰੋਜ਼ ਦੀ ਤਰ੍ਹਾਂ ਵੇਈਂ ਦੇ ਵਿੱਚ ਨਹਾਉਣ ਵਾਸਤੇ ਗਏ। ਰੋਜ਼ ਜਾਂਦੇ ਅੰਮ੍ਰਿਤ ਵੇਲੇ, ਨਾਲ ਮਰਦਾਨਾ ਜਾਂਦਾ, ਮਰਦਾਨਾ ਕੱਪੜੇ ਫੜਦਾ, ਸਤਿਗੁਰੂ ਜੀ ਇਸ਼ਨਾਨ ਕਰਦੇ ਨਦੀ ਵਿੱਚ। ਬਾਹਰ ਆਣ ਕੇ ਬੇਰੀ ਥੱਲੇ ਆਣ ਕੇ ਬੈਠ ਕੇ ਰੱਬੀ ਇਬਾਦਤ ਨਾਲ ਜੁੜਦੇ, ਮਾਲਕ ਨਾਲ ਸੁਰਤ ਜੋੜਦੇ ਕੀਰਤਨ ਦੇ ਰਾਹੀਂ। ਅੱਜ ਕੀ ਹੋਇਆ? ਹੁਣ ਕਾਰ ਛੱਡ ਦਿੱਤੀ ਆ, ਮੋਦੀਖਾਨੇ ਦੀ ਕਾਰ ਛੱਡ ਦਿੱਤੀ ਅੱਜ। ਅੱਜ ਫਿਰ ਤੜਕੇ ਅੰਮ੍ਰਿਤ ਵੇਲੇ ਇਸ਼ਨਾਨ ਜਿਸ ਤਰ੍ਹਾਂ ਰੋਜ਼ ਜਾਂਦੇ ਸੀ, ਅੱਜ ਫਿਰ ਪਾਤਸ਼ਾਹ ਜੀ ਮਹਾਰਾਜ ਤੇ ਮਰਦਾਨਾ ਵੇਈਂ ਤੇ ਇਸ਼ਨਾਨ ਕਰਨ ਵਾਸਤੇ ਗਏ। ਮਰਦਾਨੇ ਨੂੰ ਕੱਪੜੇ ਫੜਾਏ ਤੇ ਪਹਿਲਾਂ ਕਦੇ ਇਹ ਗੱਲ ਨਹੀਂ ਸੀ ਕਹੀ, ਮਰਦਾਨਿਆ ਕੱਪੜੇ ਸੰਭਾਲ ਕੇ ਰੱਖ। ਪਹਿਲਾਂ ਇਹ ਗੱਲ ਨਹੀਂ ਕਦੇ ਕਹੀ। ਕੱਪੜੇ ਫੜਾ ਕੇ ਇਸ਼ਨਾਨ ਕਰਕੇ ਆਣ ਕੇ ਕੱਪੜੇ ਪਾ ਲੈਂਦੇ। ਤੇ ਅੱਜ ਕੀ ਹੋਇਆ? ਅੱਜ ਕਹਿੰਦੇ ਮਰਦਾਨਿਆ ਕੱਪੜੇ ਸੰਭਾਲ ਕੇ ਰੱਖ ਤੇ ਮੇਰੀ ਉਡੀਕ ਕਰੀਂ, ਮੇਰੀ ਉਡੀਕ ਕਰੀਂ। ਅੱਗੇ ਕਰ ਸ਼ਬਦ ਨਹੀਂ ਸੀ ਕਦੇ ਕਹੇ, ਅੱਜ ਕਹੇ। ਦੇਖਦਿਆਂ ਦੇਖਦਿਆਂ ਪਾਤਸ਼ਾਹ ਨੇ ਪਾਣੀ ਵਿੱਚ ਚੁੱਭੀ ਮਾਰੀ, ਵੇਈਂ ਪੂਰੀ ਭਰੀ ਹੋਈ, ਬਰਸਾਤਾਂ ਦੇ ਟਾਈਮ ਨੇ, ਪੂਰੇ ਜ਼ੋਰਾਂ ਨਾਲ ਪਾਣੀ ਹੈ। ਸਤਿਗੁਰੂ ਨੇ ਚੁੱਭੀ ਮਾਰੀ ਪਾਣੀ ਵਿੱਚ, ਸੰਸਾਰ ਦੀ ਨਿਗਾਹ ਤੋਂ ਅਲੋਪ ਹੋ ਗਏ, ਸੰਸਾਰ ਦੀ ਨਿਗਾਹ ਤੋਂ ਅਲੋਪ ਹੋ ਗਏ। ਕਿੱਥੇ ਗਏ? 3 ਦਿਨ ਪਾਣੀ ਵਿੱਚ ਕੋਈ ਰਹਿ ਨਹੀਂ ਸਕਦਾ ਪਿਆਰੋ। 3 ਦਿਨ ਪਾਣੀ ਵਿੱਚ ਕੋਈ ਰਹਿ ਨਹੀਂ ਸਕਦਾ। ਤੁਸੀਂ ਸਿਆਣੇ ਜੇ ਮੇਰੇ ਨਾਲੋਂ, ਦੇਖਿਆ ਹੋਊ ਤਜਰਬਾ ਕਰਕੇ, ਪਾਣੀ ਦੇ ਵਿੱਚ 1 ਘੰਟਾ ਬੰਦਾ ਖੜ੍ਹ ਜਾਏ ਨਾ, 1 ਘੰਟਾ ਪਾਣੀ ਵਿੱਚ ਖੜ੍ਹ ਜਾਵੇ ਤੇ ਸਰੀਰ ਜਿਹੜਾ ਨਾ ਚਿੱਟੇ ਰੰਗ ਦਾ ਹੋਣਾ ਸ਼ੁਰੂ ਹੋ ਜਾਂਦਾ। ਸਰੀਰ ਚਿੱਟੇ ਰੰਗ ਦਾ ਸ਼ੁਰੂ ਹੋ ਜਾਂਦਾ ਹੈ ਹੋਣਾ। ਤੇ 3 ਦਿਨ ਪਾਣੀ ਵਿੱਚ ਕੌਣ ਰਹਿ ਸਕਦਾ? ਇੱਕ ਮੈਨੂੰ ਪੁਰਾਣੀ ਗੱਲ ਯਾਦ ਆ ਗਈ। ਬਾਬਾ ਨੰਦ ਜੀ ਦਾ ਇੱਕ ਸੇਵਕ, ਸੇਵਾਦਾਰ ਇੱਕ ਸ੍ਰੀ ਅਖੰਡ ਪਾਠ ਤੇ ਅਸੀਂ ਇਕੱਠੇ ਹੋਏ। ਉਹ ਕਹਿੰਦਾ ਜੀ ਬਾਬਾ ਨੰਦ ਸਿੰਘ ਜੀ ਨੇ 101 ਪਾਠ ਜਪਜੀ ਸਾਹਿਬ ਦਾ ਕੀਤਾ ਪਾਣੀ ਵਿੱਚ ਖੜ ਕੇ। ਮੈਂ ਕਿਹਾ ਭਲੇ ਮਾਨਸਾ, ਤੈਨੂੰ ਸਮੇਂ ਦਾ ਪਤਾ ਹੈ ਕਿ ਕਿੰਨਾ ਸਮਾਂ ਬਣਦਾ? ਤੂੰ ਸੰਤਾਂ ਦੀ